ਬਾਰਮਨ ਸਤਕਾਰਯੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੰਦੀ ਛੋੜ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਇੱਕ ਨਵੀਂ ਜਥੇਬੰਦੀ ਦਾ ਆਗਾਜ਼ ਕੀਤਾ ਗਿਆ ਸਿੱਖ ਨੌਜਵਾਨ ਸੇਵਾ ਸੁਸਾਇਟੀ ਜਿਸ ਦੇ ਮੁੱਖ ਸੇਵਾਦਾਰ ਭਾਈ ਗੁਰਦੀਪ ਸਿੰਘ ਲੋਹਾਰਾ ਨੂੰ ਚੁਣਿਆ ਗਿਆ ਆ ਅਤੇ ਹੋਰ ਪੰਥਕ ਸਿੰਘਾਂ ਨੂੰ ਇਸ ਜਥੇਬੰਦੀ ਦੀਆਂ ਜਿਹੜੀਆਂ ਸੇਵਾਵਾਂ ਸੌਪੀਆਂ ਗਈਆਂ ਆ ਤੇ ਖਾਸ ਕਰਕੇ ਸ਼ਹੀਦ ਭਾਈ ਮਨਜੀਤ ਸਿੰਘ ਖੋਜਾ ਦਾ ਦੇ ਭੈਣ ਦੀ ਇਹਨਾਂ ਨੂੰ ਆਸ਼ੀਰਵਾਦ ਦੇਣ ਅਸੀਸ ਦੇਣ ਇੱਥੇ ਜਿਹੜਾ ਆ ਉਹ ਪਹੁੰਚੇ ਹੋਏ ਆ ਸੋ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਕਿ ਜੋ ਪੰਥ ਅਤੇ ਪੰਜਾਬ ਉੱਤੇ ਲਗਾਤਾਰ ਸਰੀਰਕ ਅਤੇ ਸਿਧਾਂਤਕ ਹਮਲੇ ਹੋ ਰਹੇ ਆ ਸੋ ਇਹਨਾਂ ਹਮਲਿਆਂ ਦੇ ਟਾਕਰੇ ਵਾਸਤੇ ਸਿੱਖ ਨੌਜਵਾਨਾਂ ਨੂੰ ਹਰ ਸ਼ਹਿਰ ਵਿੱਚ ਹਰ ਪਿੰਡ ਵਿੱਚ ਲਾਮਬੰਦ ਹੋਣਾ ਚਾਹੀਦਾ ਆ ਅੱਜ ਸਾਡਾ ਗੁਰੂ ਸਾਡਾ ਇਸਟ ਵੀ ਸੁਰੱਖਿਅਤ ਨਹੀਂ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਆ ਸਰਕਾਰਾਂ ਕਈ ਬਦਲ ਚੁੱਕੀਆਂ ਆ ਬਾਦਲ ਤੋਂ ਕੈਪਟਨ ਕੈਪਟਨ ਤੋਂ ਚੰਨੀ ਤੇ ਚੰਨੀ ਤੋਂ ਭਗਵੰਤ ਮਾਨ ਆਇਆ ਲੇਕਿਨ ਜਿਹੜੇ ਲੋਕ ਕਹਿੰਦੇ ਸੀ ਕਿ 24 ਘੰਟਿਆਂ ਦੇ ਵਿੱਚ ਇਨਸਾਫ ਦੇਵਾਂਗੇ ਉਹਨਾਂ ਦੀਆਂ ਸਰਕਾਰਾਂ ਨਾਲ ਵੀ ਸਾਢੇ 3 ਸਾਲ ਹੋ ਗਏ ਆ ਪਰ ਬੇਅਦਬੀ ਕਾਂਡ ਦਾ ਜਿਹੜਾ ਇਨਸਾਫ ਆ ਉਹ ਸਿੱਖਾਂ ਨੂੰ ਨਹੀਂ ਮਿਲ ਰਿਹਾ ਜਦੋਂ ਸਿੱਖਾਂ ਨੂੰ ਇਨਸਾਫ ਹੀ ਨਹੀਂ ਮਿਲਦਾ ਫਿਰ ਸਿੱਖਾਂ ਨੂੰ ਖਾਲਸਾਈ ਪਰੰਪਰਾਵਾਂ ਅਨੁਸਾਰ ਆਪ ਹੀ ਜਿਹੜੇ ਆ ਦੁਸ਼ਮਣਾਂ ਨੂੰ ਦੁਸ਼ਟਾਂ ਨੂੰ ਜਿਹੜੇ ਸੋਧੇ ਆ ਉਹ ਲਾਉਣੇ ਪੈਂਦੇ ਆ ਇਸ ਦੇ ਨਾਲ ਹੀ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਲਗਾਤਾਰ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ ਆ ਸਮੁੱਚੀ ਕੌਮ ਵੱਲੋਂ ਆਵਾਜ਼ ਬੰਦ ਕੀਤੀ ਜਾ ਰਹੀ ਹੈ ਅੱਜ ਸੂਬਾ ਸਰਕਾਰ ਵੱਲੋਂ ਵੀ ਤੇ ਕੇਂਦਰ ਸਰਕਾਰ ਵੱਲੋਂ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੇ ਆ ਕਰਵਾਏ ਜਾ ਰਹੇ ਆ ਪਰ ਇਹਨਾਂ ਨੂੰ ਯਾਦ ਹੋਣਾ ਚਾਹੀਦਾ ਆ ਕਿ ਤਿੰਨ ਕੇ ਜੰਜੂ ਰਾਖਾ ਪ੍ਰਭਤਾ ਕਾ ਕਿਨੋ ਵੱਡੋ ਕੱਲੂ ਮਹਸਾਕਾ ਜਿਸ ਨੌਵੇਂ ਪਾਤਸ਼ਾਹੀ ਨੇ Hindu ਧਰਮ ਦੀ ਰਾਖੀ ਦੇ ਵਾਸਤੇ ਆਪਣਾ ਸੀਸ ਦਿੱਤਾ ਸ਼ਹਾਦਤ ਦਿੱਤੀ ਤੇ ਇਹਨਾਂ ਲੋਕਾਂ ਨੇ ਨਵੰਬਰ 1984 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਅਸਥਾਨ ਨੂੰ ਗੁਰਦੁਆਰਾ ਸੀਸਗੰਧ ਸਾਹਿਬ ਨੂੰ ਅੱਗ ਲਗਾ ਦਿੱਤੀ ਸੀ ਤੇ ਅੱਜ ਨੌਵੇਂ ਪਾਤਸ਼ਾਹ ਜੀ ਦੇ ਜਿਹੜੇ ਵਾਰਿਸ ਆ ਸਾਡੇ ਬੰਦੀ ਸਿੰਘ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਸੋ ਕੇਂਦਰ ਸਰਕਾਰ ਵੱਲੋਂ ਬ੍ਰਾਹਮਣੀ ਸਰਕਾਰ ਵੱਲੋਂ ਸਿੱਖ ਕੌਮ ਦੇ ਨਾਲ ਇੰਨੀ ਅਕਿਰਤ ਕਰਨ ਦਾ ਕਿਉਂ ਕੀਤੀ ਜਾ ਰਹੀ ਹੈ ਨੌਵੇਂ ਪਾਤਸ਼ਾਹ ਜੀ ਵੱਲੋਂ ਕੀਤੇ ਆਸਾਨਾਂ ਨੂੰ ਕਿਉਂ ਜਿਹੜਾ ਆ ਉਪਲਾਇਆ ਜਾ ਰਿਹਾ ਆ ਸੋ ਸਾਡੇ ਬੰਦੀ ਸਿੰਘਾਂ ਨੂੰ ਜਿਹੜਾ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਆ ਇਹਦੇ ਨਾਲ ਜਿਹੜਾ ਪੰਜਾਬ ਇੱਕ ਗੁਰੂਆਂ ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਏ ਜਿਸ ਨੂੰ ਸਿੱਖ ਹੋਮਲੈਂਡ ਹੋਣ ਦਾ ਮਾਣ ਵੀ ਪ੍ਰਾਪਤ ਆ ਪਰ ਬੜੀ ਸਾਜ਼ਿਸ਼ ਤਹਿਤ ਸਾਡੀ ਪੰਜਾਬ ਦੀ ਧਰਤੀ ਨੂੰ ਇੱਕ ਅਸ਼ਲੀਲਤਾ ਦਾ ਜਿਹੜਾ ਅੱਡਾ ਆ ਬਣਾਇਆ ਜਾ ਰਿਹਾ ਆ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਜਿਹੜਾ ਤਕੇ ਲਿਆ ਜਾ ਰਿਹਾ ਆ ਪਹਿਲਾਂ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਸ੍ਰੀ ਆਕਾਸ਼ਧਕ ਸਾਹਿਬ ਨੂੰ ਢਹਾ ਢੇਰੀ ਕੀਤਾ ਗਿਆ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਤੇ ਅੱਜ ਨਸ਼ਿਆਂ ਰਾਹੀਂ ਸਾਡੀ ਜਿਹੜੀ نسل ਖੁਸ਼ੀ ਆ ਉਹ ਕੀਤੀ ਜਾ ਰਹੀ ਆ ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਹ ਬਦਤਪਨਾ ਤਿਆਗਣ ਨਸ਼ੇ ਤਿਆਗਣ ਕੇਸਾ ਧਾਰੀ ਹੋਣ ਅਮਲ ਧਾਰੀ ਹੋਣ ਤੇ ਸ਼ਸਤਰ ਧਾਰੀ ਹੋ ਕੇ ਕੌਮ ਦੀਆਂ ਪੰਥ ਦੀਆਂ ਧਰਮ ਦੀਆਂ ਜਿਹੜੀਆਂ ਸੇਵਾਵਾਂ ਆ ਉਹਦੇ ਲਈ ਲਾਮਬੰਦੀ ਕਰਨ ਤੇ ਪਿਛਲੇ ਸਮੇਂ ਦੇ ਵਿੱਚ ਵੇਖਿਆ ਕਿ ਹਾਰੇ ਆਏ ਆ ਪੰਜਾਬ ਦੇ ਵਿੱਚ ਇਹ ਹਾਰੇ ਕੁਦਰਤੀ ਨਹੀਂ ਸਨ ਸਰਕਾਰਾਂ ਦੇ ਵੱਲੋਂ ਲਿਆਂਦੇ ਗਏ ਸਨ ਤਾਂ ਜੋ ਪੰਜਾਬ ਨੂੰ ਜਿਹੜਾ ਆ ਉਹ ਡੋਬਿਆ ਜਾਵੇ ਤੇ ਪੰਜਾਬ ਨੂੰ ਕਿਸੇ ਸਰਕਾਰ ਨੇ ਨਹੀਂ ਬਚਾਇਆ ਪੰਜਾਬ ਨੂੰ ਸਿੱਖਾਂ ਨੇ ਤੇ ਪੰਜਾਬੀਆਂ ਨੇ ਖੁਦ ਬਚਾਇਆ ਹੈ ਤੇ ਐਨ ਆਰ ਆਈ ਵੀਰਾਂ ਦਾ ਵੱਡਾ ਜਿਹੜਾ ਯੋਗਦਾਨ ਹੈ ਉਹ ਰਿਹਾ ਹੈ ਤੇ ਅੱਜ ਜਿਸ ਜਥੇਬੰਦੀ ਦਾ ਅਸੀਂ ਆਗਾਜ਼ ਕੀਤਾ ਸਿੱਖ ਨੌਜਵਾਨ ਸਿਵਾ ਸੁਸਾਇਟੀ ਇਸ ਜਥੇਬੰਦੀ ਨੇ ਵੀ ਹਰਾਂ ਦੌਰਾਨ ਬਹੁਤ ਜ਼ਿਆਦਾ ਜਿਹੜੀਆਂ ਸੇਵਾਵਾਂ ਆ ਉਹਨੇ ਭਾਈਆਂ ਆ ਭਾਈ ਦਗਜੀਤ ਸਿੰਘ ਜੀ ਉਹਨਾਂ ਸੇਵਾਵਾਂ ਬਾਰੇ ਵੀ ਜਿਹੜਾ ਆ ਦੱਸਣਗੇ ਦੇਖੋ ਜਥੇਬੰਦੀ ਦਾ ਮੁੱਖ ਏਜੰਡਾ ਹੋਵੇਗਾ ਕਿ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਦਬ ਸਤਕਾਰ ਬਹਾਦ ਕਰਵਾਉਣਾ ਆ ਇਸ ਸਮੇਂ ਪੰਥ ਅਤੇ ਪੰਜਾਬ ਦੇ ਸਾਹਮਣੇ ਬੜੇ ਮੁੱਦੇ ਆ ਬੜੇ ਮਸਲੇ ਆ ਪਰ ਸਾਡੇ ਸਾਰਿਆਂ ਲਈ ਜਿਹੜਾ ਸਭ ਤੋਂ ਅਹਿਮ ਗੱਲ ਆ ਉਹ ਆ ਗੁਰੂ ਸਾਹਿਬ ਜੀ ਦਾ ਸਤਕਾਰ ਬਹਾਲ ਕਰਵਾਉਣਾ ਸੋ ਉਹਦੇ ਲਈ ਅਸੀਂ ਜਿਹੜਾ ਆ ਯਤਨਸ਼ੀਲ ਹੋਵਾਂਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਆਵਾਜ਼ ਬੁਲੰਦ ਕਰਾਂਗੇ ਨੌਜਵਾਨਾਂ ਨੂੰ ਨਸ਼ਿਆਂ ਦੇ ਜਿਹੜੀ ਦਰਦ-ਦਰਦ ਦੇ ਵਿੱਚੋਂ ਕੱਢਣ ਦਾ ਜਿਹੜਾ ਯਤਨ ਆ ਉਹ ਕਰਾਂਗੇ ਤੇ ਜਿਹੜੇ ਪਰਿਵਾਰ ਹਰ ਪ੍ਰਭਾਵਿਤ ਹੋਏ ਆ ਸੋ ਉਹਨਾਂ ਪਰਿਵਾਰਾਂ ਦੀ ਮਦਦ ਦੇ ਵਾਸਤੇ ਇਹ ਜਿਹੜੀ ਜਥੇਬੰਦੀ ਆ ਕਾਫੀ ਵੱਡਾ ਜਿਹੜਾ ਯੋਗਦਾਨ ਉਹ ਪਾ ਰਹੀ ਹੈ ਤੇ ਹੋਰ ਵੀ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜਾ ਸਾਂਭਿਆ ਜਾਏਗਾ ਇਹਦੇ ਨਾਲ ਹੀ ਜੋ ਇਸ ਧਰਤੀ ਦੇ ਉੱਤੇ ਸੰਘਰਸ਼ ਚੱਲਿਆ ਸੀ ਜੂਨ 1984 ਦੇ ਘੱਲੂ ਘਾਰੇ ਤੋਂ ਬਾਅਦ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਸੋਚ ਵਿਚਾਰਧਾਰਾ ਨਿਸ਼ਾਨੇ ਅਤੇ ਸੰਘਰਸ਼ ਨੂੰ ਜਿਹੜਾ ਆ ਅੱਗੇ ਵਧਾਵਾਂਗੇ ਅਤੇ ਆਪਣੇ ਸ਼ਹੀਦਾਂ ਦਾ ਜਿਹੜਾ ਸੁਪਨਾ ਸাকার ਆ ਉਹ ਜ਼ਰੂਰ ਕਰਾਂਗੇ ਖਾਲਸਾ ਪੰਜਾਬ ਪੂਰੇ ਪਰਿਵਾਰੀ ਕੋਈ ਸੰਸਥਾ ਨੂੰ ਕੀਤਾ ਜਾਇਜ਼ ਜਨੈਕ ਕਰਾਇਆ ਹੈ ਦੇਖੋ ਇਸ ਸੰਸਥਾ ਨੇ ਪਹਿਲਾਂ ਵੀ ਇਹ ਜਿਹੜਾ ਰੋਲ ਆ ਅਦਾ ਕੀਤਾ ਆ ਕਿਉਂਕਿ ਜੋ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਆ ਕੁਝ ਅਖੌਤੀ ਈਸਾਈ ਡੇਰੇਦਾਰਾਂ ਵੱਲੋਂ ਉਹ ਬਹੁਤ ਸਾਰੇ ਸਿੱਖ ਪਰਿਵਾਰਾਂ ਨੂੰ ਜਾਂ ਪੰਜਾਬੀ ਪਰਿਵਾਰਾਂ ਨੂੰ ਇੱਕ ਲਾਲਤ ਦਿੱਤਾ ਜਾ ਰਿਹਾ ਆ ਉਹਨਾਂ ਦੇ ਵੱਲੋਂ ਲਾਲਤ ਦੇ ਕੇ ਤੇ ਧਰਮ ਪਰਿਵਰਤਨ ਦੇ ਰਾਇਆ ਉਹ ਕਰਵਾਇਆ ਜਾ ਰਿਹਾ ਆ ਲੋਕਾਂ ਨੂੰ ਵਹਿਮਾਂ ਭਰਮਾਂ ਦੀ ਦਸ ਦਸ ਦੇ ਵਿੱਚ ਜਿਹੜਾ ਆ ਛੁੱਟਿਆ ਜਾ ਰਿਹਾ ਆ ਸੋ ਅਸੀਂ ਗੁਰਮਤ ਦਾ ਹੋਕਾ ਵੀ ਦੇਵਾਂਗੇ ਇਹਦੇ ਨਾਲ ਨਾਲ ਜੋ ਪਰਿਵਾਰਾਂ ਦੀਆਂ ਲੋੜਾਂ ਆ ਉਹਨਾਂ ਨੂੰ ਵੀ ਪੂਰਾ ਕਰਨ ਦਾ ਜਿਹੜਾ ਯਤਨ ਹੈ ਉਹ ਕਰਾਂਗੇ ਕਿਉਂਕਿ ਗੁਰੂ ਸਾਹਿਬ ਜੀ ਨੇ ਤਾਂ ਦਸਬੰਦ ਦੀ ਜਿਹੜੀ ਪ੍ਰਕਿਰਿਆ ਆ ਸਿੱਖ ਕੌਮ ਦੇ ਵਿੱਚ ਸ਼ੁਰੂ ਕੀਤੀ ਹੋਈ ਹੈ ਸੋ ਦਸਬੰਦ ਰਾਹੀਂ ਵੱਧ ਤੋਂ ਵੱਧ ਪਰਿਵਾਰਾਂ ਦੀ ਜਿਹੜੀ ਮਦਦ ਹੈ ਉਹ ਹੋਵੇਗੀ ਸੋ ਇਹਦੇ ਨਾਲ ਨਾਲ ਜਿਹੜੇ ਲੋਕ ਲਗਾਤਾਰ ਇਹ ਸਾਡੇ ਧਰਮ ਉਤੇ ਹਮਲੇ ਕਰ ਰਹੇ ਆ ਸੋ ਉਹਨਾਂ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਉਹ ਆਪਣੀਆਂ ਕੋਝੀਆਂ ਹਰਕਤਾਂ ਦਾ ਜਿਹੜਾ ਬਾਜ਼ ਆਉਣ ਕਿਉਂਕਿ ਆ ਹੁਣ ਥੋੜੇ ਦਿਨਾਂ ਪਹਿਲਾਂ ਦੀ ਗੱਲ ਆ ਕਿ ਇੱਕ ਹੋਰ ਨਵਾਂ ਮੁੱਦਾ ਸਾਹਮਣੇ ਆਇਆ ਆ ਕਿ ਕੁਝ ਲੋਕ ਹਿੰਦੀ ਚਾਦਰ ਦੇ ਨਾਂ ਦੇ ਉੱਤੇ ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਉੱਤੇ ਜਿਹੜੀ ਫਿਲਮ ਬਣਾ ਰਹੇ ਆ ਸੋ ਉਸ ਫਿਲਮ ਨੂੰ ਵੀ ਅਸੀਂ ਰੋਕਣ ਦਾ ਪੂਰਾ ਯਤਨ ਕਰਾਂਗੇ ਅਸੀਂ ਪਹਿਲਾਂ ਵੀ ਜਿਹੜੇ ਫਿਲਮਾਂ ਬਣਾਉਣ ਵਾਲੇ ਡਾਇਰੈਕਟਰ ਆ ਜਾਂ ਪ੍ਰੋਡਿਊਸਰ ਆ ਉਹਨਾਂ ਨੂੰ ਕਹਿ ਚੁੱਕੇ ਹੋਏ ਆ ਕਿ ਸਾਡੇ ਗੁਰੂ ਸਾਹਿਬਾਨ ਦੇ ਜੀਵਨ ਦੇ ਉੱਤੇ ਕੋਈ ਫਿਲਮ ਨਾ ਬਣਾਈ ਜਾਵੇ ਅਸੀਂ ਆਪਣੇ ਗੁਰੂ ਸਾਹਿਬਾਨ ਦਾ ਕਿਸੇ ਨੂੰ ਵੀ ਕਿਰਦਾਰ ਨਹੀਂ ਕਰਨ ਦੇਾਂਗੇ ਅਸੀਂ ਲਗਾਤਾਰ ਵਿਰੋਧ ਦੀ ਗੱਲ ਕਹੀ ਦੇ ਰਿਹਾ ਪਿਛਲੇ ਦਿਨ ਆਖੀ ਦੂਸੀ ਦੇ ਵੀ ਬਹੁਤ ਸਿਆਸੀ ਪਰ ਲਗਾਤਾਰ ਫਿਰ ਵੀ ਫਿਰ ਮਾਂ ਬਣ ਰਹੀਆਂ ਨੇ ਜਦੋਂ ਬਣ ਜਾਂਦੀਆਂ ਫਿਰ ਬਾਅਦ ਚੋਂ ਰੋਸ ਆ ਜਾਂਦੇ ਆ ਇਹਦਾ ਕੀ ਦੇਖੋ ਇਹ ਜਿਹੜੀਆਂ ਫਿਲਮਾਂ ਬਣ ਰਹੀਆਂ ਨਾ ਇਹ ਸਿੱਖ ਕੌਮ ਦੇ ਜਿਹੜੇ ਮੂਲ ਸਿਧਾਂਤ ਆ ਉਹਦੇ ਉੱਤੇ ਹਮਲਾ ਕੀਤਾ ਜਾ ਰਿਹਾ ਸਾਡੇ ਗੁਰੂ ਸਾਹਿਬਾਨਾਂ ਦੀ ਰੂਹਾਨੀਅਤ ਦੇ ਉੱਤੇ ਜਿਹੜੀ ਸੱਟ ਮਾਰਨ ਦੇ ਯਤਨ ਹੋ ਰਹੇ ਆ ਹੁਣ ਹਿੰਦੂ ਧਰਮ ਦੇ ਉੱਤੇ ਰਾਮਾਇਣ ਦੇ ਉੱਤੇ ਜਾਂ ਮਹਾਭਾਰਤ ਦੇ ਉੱਤੇ ਬਹੁਤ ਸਾਰੇ ਨਾਟਕ ਬੰਦੇ ਆ ਫਿਲਮਾਂ ਬੰਦੀਆਂ ਸੀਰੀਅਲ ਬੰਦੇ ਆ ਤੇ ਆਪਾਂ ਦੇਖਦੇ ਆ ਕਿ ਸ੍ਰੀ ਰਾਮਚੰਦਰ ਜੀ ਸ੍ਰੀ ਕ੍ਰਿਸ਼ਨ ਜੀ ਜਾਂ ਸ਼ਿਵਦੀ ਦਾ ਇਵੇਂ ਜਿਹੜਾ ਕਿਰਦਾਰ ਨਿਭਾ ਕੇ ਤੇ ਉਹਨਾਂ ਲੋਕਾਂ ਦੇ ਵੱਲੋਂ ਜਿਹੜਾ અપਮਾਨ ਆ ਉਹ ਕੀਤਾ ਜਾਂਦਾ ਆ ਤੋਂ ਅਸੀਂ ਨਹੀਂ ਚਾਹੁੰਦੇ ਕਿ ਕੱਲ ਨੂੰ ਕੋਈ ਬੰਦਾ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਅਖਵਾਵੇ ਗੁਰੂ ਗੋਬਿੰਦ ਸਿੰਘ ਅਖਵਾਵੇ ਤੇ ਉਹੀ ਬੰਦਾ ਜਿਹੜਾ ਆ ਉਹ ਸ਼ਰਾਬਾਂ ਵੀ ਪੀਂਦਾ ਹੋਵੇ ਨਸ਼ੇ ਵੀ ਕਰਦਾ ਹੋਵੇ ਭਾਵੇਂ ਚੰਗੇ ਕਿਰਦਾਰ ਦਾ ਵੀ ਹੋਵੇ ਲੇਕਿਨ ਅਸੀਂ ਗੁਰੂ ਸਾਹਿਬਾਨਾਂ ਦਾ ਕਿਸੇ ਨੂੰ ਵੀ ਜਿਹੜਾ ਕਿਰਦਾਰ ਹੈ ਉਹ ਨਹੀਂ ਕਰਨ ਦੇਵਾਂਗੇ ਸ਼੍ਰੋਮਣੀ ਕਮੇਟੀ ਨੇ ਲੰਬੇ ਸਮੇਂ ਤੋਂ ਮਤਾ ਵੀ ਪਾਸ ਕੀਤਾ ਹੋਇਆ ਆ ਤੇ ਕੱਲ ਵੀ ਜਿਹੜਾ ਮਤਾ ਆ ਉਹ ਪਾਸ ਕੀਤਾ ਪਰ ਜੇਕਰ ਫਿਰ ਵੀ ਕਿਸੇ ਪ੍ਰੋਡਿਊਸਰ ਨੇ ਡਾਇਰੈਕਟਰ ਨੇ ਫਿਲਮ ਚਲਾਉਣ ਦੀ ਕੋਸ਼ਿਸ਼ ਕੀਤੀ ਫਿਰ ਉਹ ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਤੇ ਜੇਕਰ ਕਿਸੇ ਸਿਨੇਮੇ ਵਾਲੇ ਨੇ ਵੀ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਸਿਨੇਮੇ ਭੰਡਨ ਤੋਂ ਵੀ ਜਿਹੜਾ ਗੁਰੇਜ਼ ਆ ਉਹ ਨਹੀਂ ਕਰਾਂਗੇ ਵਿਰੋਧ ਕਰਾਂਗੇ ਤੇ ਪੂਰਾ ਡੱਟ ਕੇ ਕਰਾਂਗੇ ਕਿਉਂਕਿ ਅਸੀਂ ਆਪਣੇ ਗੁਰੂ ਸਾਹਿਬਾਨਾਂ ਦਾ ਜਿਹੜਾ ਸਤਕਾਰ ਆ ਉਹ ਬਹਾਲ ਕਰਵਾਉਣਾ ਆ ਅਸੀਂ ਆ ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਤੇ ਜਿਹੜੀਆਂ ਫਿਲਮਾਂ ਬਣ ਰਹੀਆਂ ਗੁਰੂ ਸਾਹਿਬਾਨਾਂ ਦਾ ਕਿਰਦਾਰ ਕਿਸੇ ਨੂੰ ਵੀ ਨਹੀਂ ਕਰਨ ਦੇਵਾਂਗੇ ਨਾਨਕ ਸ਼ਾਹ ਫਕੀਰ ਫਿਲਮ ਦੇ ਨਾਂ ਦੇ ਉੱਤੇ ਦੇਖੋ ਗੁਰੂ ਨਾਨਕ ਸਾਹਿਬ ਜੀ ਜਾਂ ਬੇਬੇ ਨਾਨਕੀ ਜੀ ਜਾਂ ਭਾਈ ਮਰਦਾਨਾ ਜੀ ਦਾ ਕੁਝ ਬੰਦਿਆਂ ਦੇ ਵੱਲੋਂ ਜਿਹੜਾ ਕਿਰਦਾਰ ਹੈ ਉਹ ਨਿਭਾਇਆ ਗਿਆ ਸੀ ਸੋ ਇਹ ਕੌਮ ਬਰਦਾਸ਼ਤ ਨਹੀਂ ਕਰੇਗੀ ਉਹ ਵੀ ਫਿਲਮ ਬੰਦ ਕਰਵਾਈ ਸੀ ਮਦਰ ਹੁੱਡ ਫਿਲਮ ਵੀ ਬੰਦ ਕਰਵਾਈ ਸੀ ਅਤੇ ਹੋਰ ਵੀ ਕਈ ਇਹੋ ਜਿਹੇ ਐਨੀਮੇਸ਼ਨ ਤੇ ਕਾਰਟੂਨ ਫਿਲਮਾਂ ਬੰਦ ਕਰਵਾਈਆਂ ਸੀ ਸੋ ਇਹ ਵੀ ਜਿਹੜੀ ਫਿਲਮ ਆ ਉਹ ਜ਼ਰੂਰ ਅਸੀਂ ਜਿਹੜੀ ਬੰਦ ਆ ਉਹ ਕਰਵਾਵਾਂਗੇ ਜੀ ਕੱਲ੍ਹ ਸਕੇ ਆਪਣਾ ਨਾਮ ਦੱਸ ਪਿਆ ਸ਼੍ਰੀ ਅਕਾਲ ਤਖਸਾਈ ਵੀਡੀਓ ਜਿੱਥੇ ਬੰਦਾ ਆਵਾਜ਼ ਕਰ ਰਿਹਾ ਹੈ ਜਾ ਰਿਹਾ ਠੀਕ ਹੈ ਦਾ ਨਾਮ ਜੀ ਗੁਰਦੀਪ ਸਿੰਘ ਲਹਾਰਾ ਜੀ ਲੁਧਿਆਣੇ ਤੋਂ ਜੋ ਕਿ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਵੀ ਲੋੜਵੰਦ ਪਰਿਵਾਰਾਂ ਦੀਆਂ ਜਿਹੜੀਆਂ ਸੁਆਵਾਂ ਸੀ ਉਹ ਚੱਲਦੀਆਂ ਪਈਆਂ ਅਸੀਂ ਗਾਂ ਵੀ ਜਿਹੜੀਆਂ ਚੱਲਦੀਆਂ ਰਹਿਣਗੀਆਂ ਜਿੰਦਾਂ ਕਿ ਫਿਲਮਾਂ ਦਾ ਆਪਣਾ ਚੱਲਦਾ ਹੋਇਆ ਮੁੱਦਾ ਪਹਿਲਾਂ ਵੀ ਜਿਹੜੀ ਗਿੱਪੀ ਗਰੇਵਾਲ ਵੱਲੋਂ ਫਿਲਮ ਬਣਾਈ ਗਈ ਸੀ ਉਹਦਾ ਵੀ ਅਸੀਂ ਲੁਧਿਆਣੇ ਦੇ ਵਿੱਚ ਪੂਰੇ ਤੌਰ ਤੇ ਵਿਰੋਧ ਕੀਤਾ ਸੀਗਾ ਤੇ ਜਿਹੜਾ ਜਰਨੈਲ ਸਿੰਘ ਹੈ ਉਹਨਾਂ ਦਾ ਇੱਕ ਮੀਨ ਜਿਹੜਾ ਉਹਨਾਂ ਨੇ ਵੀ ਹਾਨੂੰ ਫੋਨ ਕਰਕੇ ਪੈਸੇ ਦਾ ਵੀ ਲਾਲਚ ਦਿੱਤਾ ਸੀਗਾ ਤੇ ਹੁਣ ਵੀ ਉਹਨਾਂ ਦੇ ਵੱਲੋਂ ਪੈਸੇ ਦਾ ਲਾਲਚ ਜਿਹੜਾ ਆ ਰਿਹਾ ਵਾ ਜਿਹੜੀ ਹੁਣ ਫਿਰ ਫਿਲਮ ਜਿਹੜੀ ਆ ਰਹੀ ਹੈ ਉਹਨਾਂ ਵੱਲੋਂ ਤਿਆਰ ਕੀਤੀਆਂ 10 ਫਿਲਮਾਂ ਜਿਹੜੇ ਕਹਿ ਰਹੇ ਕਿ ਸਾਡੇ ਵੱਲੋਂ ਤਿਆਰ ਕੀਤੀਆਂ ਗਈਆਂ ਹੋਈਆਂ ਤੇ ਪੈਸੇ ਲੱਗ ਚੁੱਕੇ ਹੋਇਆ ਸਾਰਿਆਂ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਵੀ ਸੁਣਿਆ ਹੀ ਆ ਕਿ ਪੈਸੇ ਦਾ ਲਾਲਚ ਦੇ ਦੇ ਕੇ ਜਿਹੜੀਆਂ ਉਹਨਾਂ ਦੀ ਸਾਥ ਦਿੱਤਾ ਜਾ ਰਿਹਾ ਵਾ ਤੇ ਕਿ ਜਿੱਥੇ ਬੰਦ ਦਾ ਅਕਾਸ਼ ਕੀਤਾ ਗਿਆ ਤੇ ਜੀਚਾ ਕੀਤਾ ਗਿਆ ਈਚਾ ਸਾਥ ਤੋਂ ਪਹਿਲਾਂ ਕਿਉਂ ਪੈ ਗਈ ਕਿਉਂਕਿ ਅੱਗੇ ਵੀ ਪੰਜਾਬ ਵਿੱਚ ਇਹ ਰੇਖਾ ਜੱਥੇ ਬੱਧੀਆਂ ਤੁਹਾਨੂੰ ਕੀ ਲੋੜ ਪਈ ਜਾਂਦੀ ਜਦੋਂ ਜੱਥੇ ਬੱਧਾ ਸਾਥ ਤੋਂ ਪਹਿਲਾਂ ਈਚਾ ਦੇ ਆਪਣਾ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਤੇ ਅਸੀਂ ਡਟ ਕੇ ਵਿਰੋਧ ਕਰਾਂਗੇ ਠੀਕ ਹੈ ਜੀ ਬਾਕੀ ਪੰਥਕਾ ਮਸਲੇ ਜਿਹੜੇ ਹੋਣਗੇ ਉਹਨਾਂ ਦੇ ਨਾਲ ਅਸੀਂ ਜਿਹੜਾ ਵੀ ਮੁੱਦਾ ਚੱਲੂਗਾ ਉਥੇ ਹਾਂ ਦਾ ਨਾਲ ਜਰੂਰ ਮਾਰਾਂਗੇ ਚਾਹੇ ਉਹ ਸਿੱਖ ਪਰੰਪਰਾ ਦਾ ਹੋਵੇ ਚਾਹੇ ਹਿੰਦੂ ਦਾ ਚਾਹੇ ਮੁਸਲਮਾਨ ਦਾ ਹਾਲ ਸਹੀ ਇਤਤਰਾਮ ਵਰਤਿਆਂ ਦਾ ਬਹੁਤ ਵੱਡਾ ਇਸ਼ੂ ਆ ਰਿਹਾ ਹੈ ਕਿ ਪਿੰਡਾਂ 'ਚ ਜਾ ਕੇ ਜਿਹੜੇ ਵੀ ਲੋਕ ਉਹ ਐਸੇ ਭਾਈ ਜਾ ਰਹੇ ਨੇ ਜੀ ਜੀ ਉਹ ਟਾਰਗੇਟ ਕਰਕੇ ਥੋੜਾ ਲਾਲਚ ਦੇ ਕੇ ਦਾ ਧਰਮ ਪ੍ਰਚਾਰ ਜਾਂਦੇ ਨੇ ਸਾਡੇ ਵੱਲੋਂ ਕੋਈ ਰਸਾ ਕੀਤਾ ਜਾਂਦਾ ਹੈਗਾ ਧਰਮ ਪ੍ਰਚਾਰ ਕੀਤਾ ਜਾਵੇਗਾ ਸਾਡੇ ਵੱਲੋਂ ਅਸੀਂ ਥੋੜੇ ਸਮੇਂ ਤੱਕ ਲੁਧਿਆਣੇ ਦੇ ਵਿੱਚ ਇੱਕ ਗੁਰਮਤਿ ਵਿਦਿਆਲਾ ਸ਼ੁਰੂ ਕਰਨ ਲੱਗੇ ਆ ਅਸੀਂ ਕੋਸ਼ਿਸ਼ ਰੱਖਾਂਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਵੇ ਸਾਡੇ ਵੱਲੋਂ ਆਪਣੇ ਵੀਰ ਦਮਦਮੇ ਸਾਥੋਂ ਭਾਈ ਜੀ ਜੀ ਸਿੰਘ ਜੀ ਤੇ ਅਸੀਂ ਸਾਰੇ ਵੀਰਾਂ ਨੇ ਸਲਾਹ ਕੀਤੀ ਹੈ ਕਿ ਹੁਣ ਪਿੰਡਾ ਪਿੰਡਾ ਦੇ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਸੂਈ ਕਰਾਂਗੇ ਜੋ ਕਿ ਨੌਜਵਾਨ ਪੀੜੀ ਜਿਹੜੀ ਆਪਣੀ ਸ਼ੁਰੂ ਤੋਂ ਚਲਦੀ ਆ ਰਹੀ ਆ ਉਹਨਾਂ ਨੂੰ ਆਪਾਂ ਸਾਂਭਾਂਗੇ ਨਸ਼ਿਆਂ ਤੋਂ ਗਰੀਜ ਕਰਾਵਾਂਗੇ ਤਾਂ ਜੋ ਨਸ਼ਿਆਂ ਵੱਲ ਨਾ ਜਾਵੇ ਦੇਖਦੇ ਹੀ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਚਿੱਟੇ ਦੀ ਜਿਹੜੀ ਮਾਰ ਬਹੁਤ ਜ਼ਿਆਦਾ ਵਧ ਰਹੀ ਆ ਤੇ ਜੇ ਆਪਾਂ ਸ਼ੁਰੂ ਤੋਂ ਹੀ ਨੌਜਵਾਨ ਪੀੜੀ ਨੂੰ ਸਾਂਭ ਲਿੱਤਾ ਜਾਵੇ ਨਸ਼ਿਆਂ ਵੱਲ ਨਾ ਜਾਣ ਦਿੱਤਾ ਜਾਵੇ ਤੇ ਇਸ ਕਰਕੇ ਆਪਾਂ ਪਿੰਡਾ ਪਿੰਡਾ ਦੇ ਵਿੱਚ ਜਿਹੜਾ ਪ੍ਰਚਾਰ ਆ ਉਹ ਪੂਰੇ ਤੌਰ ਤੇ ਆਪਾਂ ਘਰਾਂਗੇ ਜੀ ਜੀ 10 ਦਾ ਨਾਮ ਜੀ ਜਗਜੀਤ ਸਿੰਘ ਦਾਲੋਂ ਦੇ ਪੁੱਤ ਸਾਲ ਜੋ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਉਹਨਾਂ ਦੇ ਨਾਲ ਜੋ ਜਿੱਥੇ ਵੀ ਇਹ ਹੁਕਮ ਲਾਉਂਦੇ ਨੇ ਉੱਥੇ ਇਲਾਕੇ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕਰਕੇ ਜਿੱਥੋਂ ਸਤਗੁਰਾਂ ਨੇ ਜਿੱਥੋਂ ਤੱਕ ਸਾਨੂੰ ਬਲ ਬਖਸ਼ਿਆ ਹੈ ਉੱਥੇ ਅਸੀਂ ਪਹੁੰਚੀਦਾ ਹੈ ਸੋ ਇਹ ਜੋ ਜਸੇ ਬੰਦੀ ਸਿੱਖ ਨੌਜਵਾਨ ਸੇਵਾ ਸੁਸਾਇਟੀ ਲੁਧਿਆਣਾ ਪੰਜਾਬ ਵੱਲੋਂ ਇਹ ਜੋ ਪੰਥਕ ਮੁੱਦਿਆਂ ਦੇ ਅਤੇ ਰਾਜਨੀਤਿਕ ਸਿੰਧਾਂਤਕ ਅਤੇ ਪੰਥਕ ਮੁੱਦਿਆਂ ਤੇ ਜੋ ਸਾਧ ਸੰਗਤ ਜੀ ਸਾਰੇ ਜਿਹੜੇ ਕਾਰਜ ਹੋਇਆ ਕਰਨਗੇ ਅਤੇ ਇਸ ਜਥੇਬੰਦੀ ਦਾ ਮੁੱਖ ਮੰਤਵ ਹੀ ਇਹੋ ਹੋਵੇਗਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜੋ ਬੇਅਦਬੀਆਂ ਹੁੰਦੀਆਂ ਨੇ ਅਤੇ ਹੋਰ ਜਿਹੜੇ ਪੰਥਕ ਮੁੱਦੇ ਹੁੰਦੇ ਨੇ ਅਤੇ ਹੋਰ ਲੋੜਵੰਦ ਪਰਿਵਾਰ ਇਤਿਆਦਿਕ ਸਾਰੇ ਹੀ ਮੁੱਦੇ ਜਿਹੜੇ ਨੇ ਉਹਨਾਂ ਦੇ ਖਿਲਾਫ ਅਸੀਂ ਡਟ ਕੇ ਜੋ ਵਿਰੋਧ ਵੀ ਕਰਾਂਗੇ ਅਤੇ ਉਹਨਾਂ ਦੇ ਨਾਲ ਲੋੜਵੰਦ ਪਰਿਵਾਰਾਂ ਦੇ ਨਾਲ ਸਾਥ ਵੀ ਦੇਵਾਂਗੇ ਅਤੇ ਇਸ ਜੋ ਜਥੇਬੰਦੀ ਨੇ ਜੋ ਸਾਥ ਸੰਗਤ ਜੀ ਹੜ ਪੀੜਤਾਂ ਦੇ ਵਿੱਚ ਵੀ ਅਨੇਕਾਂ ਹੀ ਪਰਿਵਾਰਾਂ ਦੀ ਜੋ ਮਦਦ ਵੀ ਕੀਤੀ ਹੈ ਜੋ ਪਹਿਲੀ ਜੋ ਸੰਸਥਾ ਚੱਲ ਰਹੀ ਸੀ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਉਸ ਕਮੇਟੀ ਦੇ ਵਿੱਚ ਵੀ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਅਤੇ ਉਹਨਾਂ ਦੇ ਸਾਥੀਆਂ ਨੇ ਬਹੁਤ ਅਨੇਕਾਂ ਹੀ ਸੇਵਾਵਾਂ ਨਿਭਾਈਆਂ ਨੇ ਅਤੇ ਜੋ ਲੁਧਿਆਣੇ ਦੇ ਵਿੱਚ ਜਿੱਥੇ ਵੀ ਆਪ ਜੀ ਜਾ ਕਰਕੇ ਪੁੱਛ ਸਕਦੇ ਹੋ ਜੀ ਅਤੇ ਹੋਰ अनेका ਸੇਵਾਵਾਂ ਇਸ ਜਥੇਬੰਦੀ ਦੇ ਵੱਲੋਂ ਚਲਦੀਆਂ ਆ ਰਹੀਆਂ ਨੇ ਅੱਗੇ ਵੀ ਚਲਦੀਆਂ ਰਹਿਣਗੀਆਂ ਅਤੇ ਹੋਰ ਜਿਹੜੀਆਂ ਪੰਥਕ ਸੇਵਾਵਾਂ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਗੁਰਮਤਿ ਵਿਦਿਆਲਾ ਵੀ ਜੁ ਲੁਧਿਆਣੇ ਦੇ ਵਿੱਚ ਆਰੰਭ ਕੀਤਾ ਜਾਵੇਗਾ ਅਤੇ ਜਿਸ ਵਿੱਚ ਲੋੜਵੰਦ ਬੱਚਿਆਂ ਨੂੰ ਜੋ ਗੁਰਬਾਣੀ ਸਿਖਲਾਈ ਕੀਰਤਨ ਸਿਖਲਾਈ ਗਤਕਾ ਸਿਖਲਾਈ ਹੋਰ अनेका ਸਿਖਲਾਈਆਂ ਦਿੱਤੀਆਂ ਜਾਣਗੀਆਂ ਬਿਲਕੁਲ ਮੁਫਤ ਦੇ ਵਿੱਚ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ ਅਤੇ ਹੋਰ ਲੋੜਵੰਦ ਪਰਿਵਾਰਾਂ ਦੇ ਜਿਵੇਂ ਇਲਾਜ ਦੇ ਲਈ ਅਤੇ ਪਰਿਵਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੋ مالی ਸਹਾਇਤਾ ਹੋਵੇ ਤੇ ਆਧਿਕ ਸਾਰੀਆਂ ਸਹਾਇਤਾ ਇਸ ਜਥੇਬੰਦੀ ਦੇ ਵੱਲੋਂ ਜੋ ਕੀਤੀਆਂ ਜਾਂਦੀਆਂ ਹਨ ਠੀਕ ਹੈ